ਹਾਂਜੀ, ਅੱਜ ਆਪਾਂ ਆਏ ਤੇ ਟਿੱਲਾ ਬਾਬਾ ਡਕਾਲਾ, ਇੱਥੇ ਮੱਥਾ ਦੁੱਧ ਚੜ੍ਹਾਉਣ ਵਾਸਤੇ। ਇੱਥੇ ਲੋਕ ਦੂਰ ਦੂਰ ਤੋਂ, ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਨੇ ਟਿੱਲੇ ਬਾਬੇ ਡਕਾਲੇ 'ਤੇ ਮੱਥਾ ਟੇਕਣ, ਦੁੱਧ ਚੜ੍ਹਾਉਣ। ਜਿਹਦਾ ਵੀ ਡੰਗਰ ਸੂ ਜਾਂਦਾ ਹੈ, ਤਾਜ਼ਾ ਸੂਇਆ ਵਿਆ ਹੁੰਦਾ ਜਾਂ ਫਿਰ ਕੋਈ ਡੰਗਰ ਗਰਭ ਨਹੀਂ ਠਹਿਰਦਾ, ਅੱਛਾ, ਕੋਈ ਹੋਰ ਬਿਮਾਰੀ ਹੁੰਦੀ ਹੈ ਜਾਂ ਕਿਸੇ ਦਾ ਬਚਦਾ ਨਹੀਂ ਹੈ ਡੰਗਰ, ਉਹਦੇ ਵਾਸਤੇ ਬਹੁਤ ਠੀਕ ਹੈ ਜੀ। ਉਹ ਹਰ ਇੱਕ ਚੀਜ਼ ਪੂਰੀ ਹੁੰਦੀ ਹੈ। ਇੱਥੇ ਤਕਰੀਬਨ ਹਰ ਮੱਸਿਆ ਨੂੰ ਮੇਲਾ ਲੱਗਦਾ, ਦੁੱਧ ਚੜ੍ਹਾਇਆ ਜਾਂਦਾ, ਜਿਹੜਾ ਤਾਜ਼ਾ ਸੂਇਆ ਹੋਇਆ ਡੰਗਰ ਹੁੰਦਾ। ਇਹ ਪਟਿਆਲੇ ਤੋਂ ਤਕਰੀਬਨ 12 ਕੁ ਕਿਲੋਮੀਟਰ ਦੀ ਦੂਰੀ 'ਤੇ ਹੈ। ਤੇ ਪਿੰਡ ਤੋਂ ਇਹ ਡਕਾਲੇ ਪਿੰਡ ਤੋਂ ਤਕਰੀਬਨ ਤਕਰੀਬਨ 1 ਕਿਲੋਮੀਟਰ ਮਰਦੈੜੀ ਵਾਲੀ ਸੜਕ ਦੇ ਉੱਪਰ ਹੈ, ਜਿਹੜੀ ਮਰਦੈੜੀ ਨੂੰ ਸੜਕ ਜਾ ਰਹੀ ਹੈ, ਉਹਦੇ ਉੱਪਰ ਹੈ। ਆਹ ਟਿੱਲਾ ਬਾਬਾ ਡਕਾਲਾ, ਹਰ ਮੱਸਿਆ ਨੂੰ ਬੜਾ ਮੇਲਾ ਲੱਗਦਾ ਹੈ। ਇਹ ਇੱਥੇ ਉੱਪਰ ਉਹ ਟਿੱਲਾ ਏ। ਇਹ ਪੌੜੀਆਂ ਜਾਂਦੀਆਂ ਨੇ। ਮੈਂ ਵੀ ਕਦੇ ਵੀਡੀਓ ਤਾਂ ਬਣਾਈ ਨਹੀਂ ਤੀ ਵੈਸੇ, ਮੈਂ ਕਿਹਾ ਚੱਲ ਅੱਜ ਬਣਾ ਕੇ ਦੇਖਦੇ ਹਾਂ। ਮੈਂ ਮੱਥਾ ਤਾਂ ਪਹਿਲਾਂ ਟੇਕ ਕੇ ਆਇਆ ਉਹ ਅੰਦਰ ਜਾ ਕੇ ਟਿੱਲੇ ਦੇ ਉੱਪਰ। ਸਾਰੀਆਂ ਸਮਾਧਾਂ 'ਤੇ ਪਹਿਲਾਂ ਮੱਥਾ ਟੇਕ ਲਿਆ ਤਾਂ ਫਿਰ ਮੈਂ ਕਿਹਾ ਚੱਲ ਆਪਾਂ ਵੀਡੀਓ ਵੀ ਬਣਾ ਲਈਏ। ਮੈਂ ਇੱਥੇ ਇੱਕ ਬਜ਼ੁਰਗ ਨੂੰ ਪੁੱਛਿਆ ਤਾਂ, ਬਾਕੀ ਤਾਂ ਮੈਂ ਕਈਆਂ ਨੂੰ ਪੁੱਛਿਆ, ਕਿਸੇ ਨੂੰ ਇੰਨਾ ਪਤਾ ਨਹੀਂ ਹੈ, ਬਸ ਸਿਰਫ ਦੁੱਧ ਚੜ੍ਹਾਉਣ ਵਾਸਤੇ ਔਰ ਡੰਗਰਾਂ ਵਾਸਤੇ ਹੀ ਦੱਸਦੇ ਨੇ ਸਾਰੇ। ਚਲੋ ਇੱਕ ਨੇ ਦੱਸਿਆ ਮੈਨੂੰ, ਮਹਾਂ ਜੀ ਆਹ ਕਿੰਨਾ ਕੁ ਪੁਰਾਣਾ ਹੈ? ਕਹਿੰਦੇ ਤਕਰੀਬਨ ਇਹ 200 ਸਾਲ ਪੁਰਾਣਾ ਹੈ।
ਵਾਹਿਗੁਰੂ ਬਾਬੇ ਜੈ।
ਇੱਥੇ ਲੋਕ ਜਾਣੀ ਪਹਿਲਾਂ ਤਾਂ ਬਹੁਤ ਜ਼ਿਆਦਾ ਉਹ ਕਰਦੇ ਤੇ, ਉਹ ਦੁਕਾਨਾਂ ਲੱਗੀਆਂ ਹੋਈਆਂ ਨੇ ਪਰਲੇ ਪਾਸੇ। ਇੱਥੇ ਲੋਕ ਨਾ ਪਹਿਲਾਂ ਆਪਣਾ ਬਲਦ ਗੱਡੇ ਵੀ, ਜਿੰਨਾ ਚਿਰ ਆਪਾਂ ਟਿੱਲੇ 'ਤੇ ਮੱਥਾ ਨਹੀਂ ਟੇਕਦੇ ਹੈਗੇ, ਓਨਾ ਚਿਰ ਕੋਈ ਆਪਣਾ ਬਲਦ ਗੱਡਾ ਜਾਂ ਟਰੈਕਟਰ ਕੋਈ ਨਹੀਂ ਜੋੜਦਾ ਹੁੰਦਾ ਤਾ ਖੇਤ ਦੇ ਵਿੱਚ। ਹੁਣ ਤਾਂ ਚਲੋ ਇਕੱਲਾ ਦੁੱਧ ਚੜ੍ਹਾਉਣ ਵਾਲੀ ਉਹ ਕਰਦੇ ਨੇ, ਦੁੱਧ ਚੜ੍ਹਾ ਕੇ ਜਾਂਦੇ ਨੇ। ਹਰ ਮੱਸਿਆ ਨੂੰ ਆਉਂਦੇ ਨੇ ਤਕਰੀਬਨ। ਕੋਈ ਵੀ ਇੱਥੇ ਬਾਬਾ ਜੀ ਕੋਈ ਕੰਮ ਕਹਿ ਦੇਣ ਤਾਂ ਸਾਰਾ ਪਿੰਡ ਜਾਂ ਸਾਰਾ ਇਲਾਕਾ ਹੀ ਤਕਰੀਬਨ ਵੀ ਇੱਥੇ ਉਹ ਕਰਦਾ ਏ, ਆ ਕੇ ਆਪਣਾ ਸੇਵਾ ਕਰਦਾ। ਕੋਈ ਵੀ ਮਤਲਬ ਜਿਹੜਾ ਆਪਣੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਉਹ ਕਰਦੇ ਨੇ।
ਆ ਲਓ ਜੀ।
ਇੱਥੇ ਦੁੱਧ ਫੜਾ ਲੰਗਰ ਦੇ ਵਿੱਚ ਪਾਇਆ ਜਾਂਦਾ।
ਲੈ ਵੀ ਆਪਾਂ ਦੁੱਧ ਮੱਥਾ ਟੇਕ ਕੇ ਸਾਰੀਆਂ ਸਮਾਧਾਂ 'ਤੇ ਆ ਕੇ ਫਿਰ ਇੱਥੇ ਆਉਂਦਾ ਦੁੱਧ ਬਰਫ ਲਈ ਜਾਂਦਾ ਅਤੇ ਸੇਵਾਦਾਰ ਤਕਰੀਬਨ ਹਰ ਇੱਕ ਸਮਾਧ ਦੇ ਉੱਪਰ ਖੜ੍ਹੇ ਨੇ। ਹੈਂ, ਹਰ ਇੱਕ ਸਮਾਧ 'ਤੇ ਉੱਥੇ ਜਾਣੀ ਕਿਸੇ ਨੂੰ ਪਤਾ ਨਹੀਂ ਹੈ ਜਾਂ ਕੋਈ ਵੀ ਉਹ ਹੈ ਤਾਂ ਉੱਥੇ ਉਹ ਦੱਸਦੇ ਨੇ। ਕਿੱਡੀ ਕਿੱਡੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇ। ਹੁਣ ਆਪਾਂ ਚੱਲਦੇ ਹਾਂ ਲੰਗਰ ਦੇ ਵਿੱਚ। ਉੱਥੇ ਕੁੱਤੇ ਮੋਰ ਆਮ ਫਿਰੀ ਜਾਂਦੇ ਹੁੰਦੇ ਨੇ, ਕੋਈ ਕੁਛ ਨਹੀਂ ਕਹਿੰਦਾ ਹੈਗਾ ਉਹਨਾਂ ਨੂੰ। ਇਹ ਲੰਗਰ ਆ ਗਿਆ। ਲੰਗਰ ਦੇ ਵਿੱਚ ਦਾਲ, ਰੋਟੀ, ਚਾਹ, ਖੀਰ ਆਮ ਚੱਲਦੀ ਹੈ। ਇਹ ਸੜਕ ਮਰਦੈੜੀ ਨੂੰ ਜਾਂਦੀ ਹੈ, ਅੱਗੇ ਮਰਦੈੜੀ ਨੂੰ ਨਿਕਲ ਜਾਂਦੀ ਹੈ ਸੜਕ। ਮਰਦੈੜੀ 'ਤੇ ਟਿੱਕੇ ਵਾਲੇ ਰੋਡ ਦੇ ਉੱਪਰ ਚੜ੍ਹ ਜਾਂਦੀ ਹੈ। ਇੱਥੇ ਬਾਬਾ ਜੀ ਬੈਠਦੇ ਨੇ, ਕੀ ਜਾਂਦੇ ਨੇ ਜਾਂ ਕੋਈ ਵੀ ਕਿਸੇ ਨੇ ਕੋਈ ਵੀ ਗੱਲਬਾਤ ਪੁੱਛਣੀ ਹੈ, ਉਹ ਦੱਸਦੇ ਨੇ। ਅੱਗੇ ਸਰੋਵਰ ਹੈ, ਸਰੋਵਰ ਦੇ ਨਾਲ ਇਹ ਮਿੱਟੀ ਕੱਢਣ ਵਾਸਤੇ ਬਣਿਆ ਹੋਇਆ, ਮਿੱਟੀ ਕੱਢੀ ਜਾਂਦੀ ਹੈ ਉੱਥੇ। ਮਿੱਟੀ ਦੀ ਰਸਮ ਕਹਿੰਦੇ ਨੇ ਵੀ ਇਹ ਤਾਂ ਜ਼ਰੂਰੀ ਕਰਨੀ ਕਰਨੀ ਹੁੰਦੀ ਹੈ। ਉਹ ਬੱਚੇ ਨਹਾ ਰਹੇ ਨੇ। ਹੁਣ ਤਾਂ ਵੈਸੇ ਇੱਥੇ ਹਰ ਇੱਕ ਸੇਵਾਦਾਰ ਖੜ੍ਹਿਆ ਹੁੰਦਾ ਤਕਰੀਬਨ ਸਾਰੇ ਕਿਧਰੇ, ਕਿਉਂਕਿ ਡੂੰਘਾ ਹੋਣ ਕਰਕੇ ਵੀ ਬੱਚੇ ਵਿੱਚ ਨਾ ਜਾਣ। ਇੱਥੇ ਸੰਗਲੀ ਲੱਗੀ ਹੋਈ ਹੈ, ਉਹਨੂੰ ਫੜ ਫੜ ਕੇ ਨਹਾਉਣ। ਮਿੱਟੀ ਕੱਢ ਆਪਣਾ ਪਾਣੀ ਲੈ ਕੇ ਜਾਂਦੇ ਨੇ, ਮਿੱਟੀ ਕੱਢ ਕੇ ਇੱਥੇ ਤੇ। ਹੁਣ ਹੱਥ ਪੈਰ ਧੋ ਕੇ ਅਗਲਾ ਜਿਹੜੇ ਨੇ ਇਸ਼ਨਾਨ ਕਰਨਾ ਇਸ਼ਨਾਨ ਕਰ ਸਕਦਾ, ਨਹੀਂ ਆਪਣਾ ਇਹ ਉਹ ਕਰਦੇ ਨੇ, ਪਾਣੀ ਲੈ ਕੇ ਜਾਂਦੇ ਨੇ ਆਪਣੇ ਡੰਗਰਾਂ ਵਾਸਤੇ ਜਾਂ ਆਪਣੇ ਘਰ ਦੇ ਵਿੱਚ ਛਿੱਟਾ ਮਾਰਨ ਨੂੰ। ਉਹ ਬੀਬੀਆਂ ਦੇ ਨਹਾਉਣ ਵਾਸਤੇ ਬਣਿਆ ਹੋਇਆ। ਆਈ ਮੱਸਿਆ ਨੂੰ ਇੱਥੇ ਦੁਕਾਨਾਂ ਵੀ ਲੱਗਦੀਆਂ ਨੇ। ਦੁਕਾਨਾਂ ਆਪਾਂ ਤੁਹਾਨੂੰ ਬਾਅਦ 'ਚ ਜਾਂ ਦੂਸਰੀ ਵੀਡੀਓ 'ਚ ਦਿਖਾ ਦਾਂਗੇ। ਦੁਕਾਨਾਂ ਦੀ ਵੀਡੀਓ ਬਣਾਉਣਾ ਮੈਂ ਜਾ ਕੇ ਹੁਣ।
ਇੱਥੇ ਮਿੱਟੀ ਕੱਢੀ ਜਾਂਦੀ ਹੈ, ਪੰਜ ਸੱਤ ਟੋਕਰੀਆਂ, ਪੰਜ ਤਾਂ ਲਾਜ਼ਮੀ ਨੇ, ਜਾਣੀ ਸੱਤ ਕੱਢ ਦਿਓ ਕੋਈ।
ਹੋਰ ਬਾਈ, ਕੀ ਹਾਲ ਆ?
ਆਪਣੀ ਸ਼ਰਧਾ ਅਨੁਸਾਰ ਹਰ ਇੱਕ ਬੰਦਾ ਇੱਥੇ ਮਿੱਟੀ ਕੱਢ ਕੇ ਫਿਰ ਜਾਂਦਾ।
ਹਾਂ ਹਾਂ।
ਅੱਛਾ, ਇੱਥੇ ਮਿੱਟੀ ਵੀ ਲੈ ਕੇ ਜਾਂਦੇ ਨੇ ਥੋੜ੍ਹੀ ਜਿਹੀ ਆਪਣੇ ਘਰ ਦੇ ਵਿੱਚ ਪਸ਼ੂਆਂ ਦੇ ਉੱਪਰ ਛਿੱਟਾ ਮਾਰਨ ਵਾਸਤੇ। ਕੋਈ ਰੁੱਧ ਰੋਕ ਨਹੀਂ ਹੁੰਦੀ।